ਬੋਲਿਆਂ ਸਭ ਕੁਝ ਜਾਣਦਾ, ਇਉਂ ਵੀ ਹੈ। ਅਰਦਾਸ ਬੇਨਤੀ ਆਪਣੇ ਪਿਆਰਿਆਂ ਭਗਤਾਂ ਦੀ ਪਰਮੇਸ਼ਰ ਆਦਿ ਕਾਲ ਤੋਂ ਆਦਿ ਜੁਗਾਦ ਤੋਂ ਸੁਣਦਾ ਆਇਆ ਹੈ। ਅੱਜ ਜਿੱਥੇ ਤੁਸੀਂ ਸਾਰੇ ਰਲ ਮਿਲ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹੋ, ਅੱਜ ਉੱਥੇ ਧੰਨ ਧੰਨ ਭਗਤ ਨਾਮਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਵੀ ਹੈ। ਭਗਤ ਨਾਮਦੇਵ ਜੀ ਮਹਾਰਾਜ ਜਿਨ੍ਹਾਂ ਦੀ ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸੁਭਾਏਮਾਨ ਹੈ। ਦਾਸ ਅਰਦਾਸ ਦੀ ਬਾਬਤ ਬੇਨਤੀ ਕਰ ਰਿਹਾ ਕਿ ਜਿਹੜਾ ਪਰਮੇਸ਼ਰ ਹੈ ਉਹ ਜੁਗਾਂ ਜੁਗਾਂਤਰਾਂ ਤੋਂ ਆਪਣੇ ਪਿਆਰਿਆਂ ਦੀ ਅਰਦਾਸ ਬੇਨਤੀ ਸੁਣਦਾ ਆਇਆ ਹੈ, ਜਿਹੜਾ ਉਹਦੇ ਚਰਨਾਂ 'ਚ ਬੇਨਤੀ ਕਰਦਾ ਹੈ। ਭਗਤ ਨਾਮਦੇਵ ਜੀ ਬਾਬਤ ਵੀ ਮੈਂ ਥੋੜ੍ਹਾ ਜਿਹਾ ਬੋਲਾਂਗਾ। ਭਗਤ ਨਾਮਦੇਵ ਜੀ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕਿੱਡਾ ਸਾਡੇ 'ਤੇ ਪਰਉਪਕਾਰ ਹੈ ਸਾਧ ਸੰਗਤ। ਉਹਨਾਂ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਗੁਰੂ ਅਰਜਨ ਦੇਵ ਜੀ ਰਾਹੀਂ ਮਹਾਰਾਜ ਨੇ ਸੁਭਾਏਮਾਨ ਕਰਾਈ, ਜਿਨ੍ਹਾਂ ਨੂੰ ਨੀਚ ਕਹਿ ਕੇ, ਸ਼ੂਦਰ ਕਹਿ ਕੇ ਦੁਰਕਾਰਿਆ ਸੀ। ਸੰਸਾਰ ਦੇ ਦੀਆਂ ਉੱਚੀਆਂ ਜਾਤਾਂ ਵਾਲੇ ਸਾਡੇ ਭਾਰਤ ਵਰਸ਼ ਦੇ ਵਿੱਚ ਜਿਹੜੇ ਰਹਿੰਦੇ ਸੀ ਨਾ, ਉਹ ਇਹਨਾਂ ਨੂੰ ਨੀਵੇਂ ਕਹਿ ਕੇ ਦੁਰਕਾਰਦੇ ਸੀ। ਇਹਨਾਂ ਨੂੰ ਮੰਦਰਾਂ ਵਿੱਚ ਜਾਣ ਦਾ ਹੁਕਮ ਨਹੀਂ ਸੀ ਸਾਧ ਸੰਗਤ। ਗੁਰੂ ਨਾਨਕ ਸਾਹਿਬ ਨੇ ਕਿੱਡੀ ਕਿਰਪਾ ਕੀਤੀ, ਸਾਰੇ ਹੀ ਧਰਤੀ 'ਤੇ ਫਿਰ ਕੇ ਜਿੱਥੇ ਰੱਬ ਦੇ ਪਿਆਰੇ ਇਹ ਰਹਿੰਦੇ ਸੀ ਉੱਥੋਂ ਜਾ ਕੇ ਉਹਨਾਂ ਦੀ ਬਾਣੀ ਇਕੱਤਰ ਕੀਤੀ। ਆਸਾ ਹੱਥ ਕਿਤਾਬ ਕਛ ਆਉਂਦਾ ਨਾ ਭਾਈ ਗੁਰਦਾਸ ਜੀ ਦੀਆਂ ਬਾਰਾਂ ਵਿੱਚ, ਮਹਾਰਾਜ ਦੇ ਕੋਲ ਇੱਕ ਜਿਵੇਂ ਆਪਾਂ ਡਾਇਰੀ ਕਹਿ ਦਿੰਦੇ ਹਾਂ, ਅਤੇ ਉਹ ਆਸਾ ਕਹਿੰਦੇ ਨੇ ਡੰਡੇ ਨੂੰ। ਮਹਾਰਾਜ ਦੇ ਕੋਲ ਇੱਕ ਉਹ ਹੋਇਆ ਕਰਦਾ ਸੀ, ਇੱਕ ਉਹਨਾਂ ਦੇ ਕੋਲ ਇੱਕ ਕਿਤਾਬ ਕਹਿੰਦੇ, ਇੱਕ ਡਾਇਰੀ ਹੋਇਆ ਕਰਦੇ ਸੀ, ਜਿੱਥੇ ਆਪਣੀ ਬਾਣੀ ਵੀ ਲਿਖਦੇ ਸਾਧ ਸੰਗਤ ਜੀ, ਉੱਥੇ ਹੋਰ ਰੱਬ ਦੇ ਪਿਆਰਿਆਂ ਦੀ ਬਾਣੀ ਵੀ ਉਹਨਾਂ ਨੇ ਇਕੱਤਰ ਕੀਤੀ ਸੀ। ਭਗਤ ਨਾਮਦੇਵ ਜੀ ਦੀ ਬਾਬਤ ਕਿਸੇ ਸਮੇਂ ਆਪਣੀ ਮੌਜ ਦੇ ਵਿੱਚ ਬੈਠੇ ਸੀ, ਕਿਸੇ ਬ੍ਰਾਹਮਣ ਕੋਈ ਮਰ ਗਿਆ, ਉਹਦੀ ਘਰਵਾਲੀ ਨੇ ਆ ਕੇ ਨਮਸਕਾਰ ਕੀਤੀ ਸੀ, ਕਿਉਂਕਿ ਸਤੀ ਹੋਣ ਦਾ ਰਿਵਾਜ ਸੀ। ਭਗਤ ਨਾਮਦੇਵ ਜੀ ਨੇ ਨੇਤਰ ਖੋਲ੍ਹੇ, ਦੇਖਿਆ ਸੀ ਵੀ ਸੁਹਾਗਣਾਂ ਵਾਲੇ ਕੱਪੜੇ ਪਾਏ ਨੇ, ਕਹਿ ਤਾ ਸੁਹਾਗਵਤੀ ਹੋ। ਉਹ ਕਹਿੰਦੀ ਮਹਾਰਾਜ ਤੁਹਾਡਾ ਬਚਨ ਸੱਤ ਹੋਵੇ, ਮੈਂ ਤਾਂ ਸਤੀ ਹੋਣ ਲਈ ਚੱਲੀ ਸੀ, ਮੇਰੇ ਘਰ ਵਾਲਾ ਮਰ ਗਿਆ, ਪਰ ਤੁਹਾਡਾ ਬਚਨ ਬਿਰਥਾ ਨਹੀਂ ਜਾਣਾ ਚਾਹੀਦਾ। ਉਹਨਾਂ ਦੇ ਬਚਨਾਂ ਦੇ ਨਾਲ ਉਹ ਫਿਰ ਮਰਿਆ ਹੋਇਆ ਬ੍ਰਾਹਮਣ ਜਿਉਂਦਾ ਹੋ ਗਿਆ ਸੀ। ਕਿਸੇ ਨੇ ਜਾ ਕੇ ਰਾਜੇ ਨੂੰ ਕਹਿ ਦਿੱਤਾ, ਸੁਲਤਾਨ ਨੂੰ ਕਹਿ ਦਿੱਤਾ ਕਿ ਭਗਤ ਨਾਮਦੇਵ ਜੀ ਨੇ ਫਲਾਨਾ ਫਲਾਨਾ ਬ੍ਰਾਹਮਣ ਜਿਹੜਾ ਉਹ ਜਿੰਦਾ ਕਰ ਦਿੱਤਾ। ਉਹ ਐਸੀ ਕਲਾ ਪਰਮੇਸ਼ਰ ਦੀ ਹੋਈ ਕਿ ਇਹਦੀ ਗਾਂ ਮਰ ਗਈ। ਭਗਤ ਨਾਮਦੇਵ ਜੀ ਨੂੰ ਸੱਦਿਆ ਗਿਆ ਵੀ ਮੇਰੀ ਗਾਂ ਜਿਉਂਦੀ ਕਰ। ਇਹ ਸਾਰਾ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਵਿੱਚ ਸੁਭਾਏਮਾਨ ਹੈ। ਸੁਲਤਾਨ ਪੁੱਛੇ ਸੁਣਬੇ ਨਾਮਾ, ਦੇਖੋ ਰਾਮ ਤੁਮਾਰੇ ਕਾਮਾ। ਇਹ ਸ਼ਬਦ, ਇਹ ਸ਼ਬਦ ਆਉਂਦਾ ਸਾਰਾ, ਉਹਦੇ ਵਿੱਚ ਇਹ ਸਾਰੀ ਗਾਥਾ ਲਿਖੀ ਹੋਈ ਹੈ। ਕਹਿੰਦੇ ਸਾਡੀ ਗਾਂ ਜਿਉਂਦੀ ਕਰ। ਭਗਤ ਨਾਮਦੇਵ ਜੀ ਕਹਿਣ ਲੱਗੇ ਵੀ ਮਰਿਆ ਵੀ ਕਦੇ ਜਿਉਂਦਾ ਹੋਇਆ?
ਕਹਿੰਦੇ ਰਾਜਾ ਕਹਿਣ ਲੱਗਾ, ਸੁਲਤਾਨ ਕਹਿਣ ਲੱਗਾ, ਬਾਦਸ਼ਾਹ ਕਹਿਣ ਲੱਗਾ ਵੀ ਜੇ ਬੰਦਾ ਬ੍ਰਾਹਮਣ ਜੀਂਦਾ ਹੋ ਸਕਦਾ, ਫਿਰ ਗਾਂ ਕਿਉਂ ਨਹੀਂ ਜੀਂਦੀ ਹੋ ਸਕਦੀ? ਸਵਾਲ ਜਵਾਬ ਹੋ ਗਏ। ਉਹ ਕਹਿੰਦੇ ਉਹ ਤਾਂ ਉਹ ਮਾਲਕ ਦੇ ਹੁਕਮ ਦੇ ਵਿੱਚ ਹੋਈ, ਮੈਂ ਥੋੜ੍ਹੋ ਕੀਤੀ। ਉਹ ਕਹਿੰਦੇ ਇਹ ਵੀ ਕਰ ਫਿਰ, ਇਹ ਵੀ ਕਰ, ਜੇ ਉਹ ਤੂੰ ਬੰਦਾ ਪਰਮੇਸ਼ਰ ਮਾਲਕ ਦੇ ਹੁਕਮ ਦੇ ਵਿੱਚ ਜੀਂਦਾ ਕੀਤਾ, ਮੇਰੀ ਗਾਂ ਵੀ ਜੀਂਦੀ ਕਰ। ਖਿਆਲ ਰੱਖ, ਜੇ ਗਾਂ ਨਾ ਜੀਂਦੀ ਕੀਤੀ, ਤੇਰਾ ਸਿਰ ਜਿਹੜਾ ਧੜ ਤੋਂ ਅਲੱਗਾ ਕਰ ਦਿੱਤਾ ਜਾਵੇਗਾ, ਕੱਟ ਦਿੱਤਾ ਜਾਵੇਗਾ। ਸਾਰੇ ਲੋਕਾਂ ਨੂੰ ਸਾਧ ਸੰਗਤ ਸੱਦਿਆ ਗਿਆ, ਜਿਵੇਂ ਕੋਈ ਵੱਡੀ ਗਰਾਊਂਡ ਹੁੰਦੀ ਆ ਨਾ, ਉੱਥੇ ਭਗਤ ਨਾਮਦੇਵ ਜੀ ਨੂੰ ਬਿਠਾ ਲਿਆ ਗਿਆ, ਬੰਨ੍ਹ ਦਿੱਤਾ ਗਿਆ। ਇੱਥੇ ਤੱਕ ਵੀ ਆਉਂਦਾ ਹਾਥੀ ਦੇ ਅੱਗੇ ਸੁੱਟਿਆ ਗਿਆ, ਪਰ ਹਾਥੀ ਵੀ ਨਮਸਕਾਰ ਕਰ ਗਿਆ। ਸੱਤ ਘੜੀਆਂ ਦੇਤੀਆਂ ਵੀ ਸੱਤ ਘੜੀਆਂ ਤੈਨੂੰ ਸਮਾਂ ਦੇਤਾ, ਜੇ ਤੂੰ ਸਾਡੀ ਗਾਂ ਜਿਉਂਦੀ ਨਾ ਕੀਤੀ, ਤੇਰਾ ਸਿਰ ਕਲਮ ਕਰ ਦਿੱਤਾ ਜਾਵੇਗਾ। ਸਾਧ ਸੰਗਤ ਸਾਰੀ ਲੁਕਾਈ ਆ ਗਈ, ਸਾਰੇ ਲੋਕ ਆ ਗਏ, ਸਾਰੇ ਤਮਾਸ਼ਬੀਨ ਨਹੀਂ ਹੋਇਆ ਕਰਦੇ, ਵਿੱਚ ਭਗਤ ਨਾਮਦੇਵ ਜੀ ਮਹਾਰਾਜ ਦੇ ਸ਼ਰਧਾਲੂ ਵੀ ਨੇ, ਸਾਰੇ ਤਮਾਸ਼ਬੀਨ ਨੇ ਨਹੀਂ। ਉਹ ਹੁਣ ਦੇਖਦੇ ਨੇ, ਇੱਕ ਘੜੀ ਬੀਤ ਗਈ, ਦੋ ਘੜੀਆਂ ਬੀਤ ਗਈਆਂ, ਤਿੰਨ ਬੀਤ ਗਈਆਂ, ਸਾਤ ਘੜੀ ਜਬ ਬੀਤੀ ਸੁਣੀ, ਅਜਹੁ ਨਾ ਆਇਓ ਤੇਰੇ ਭਵਨ ਧਣੀ। ਧਰਤੀ ਨੂੰ ਪਰਮੇਸ਼ਰ ਸਾਜਣ ਵਾਲਾ, ਸਾਰੇ ਜੀਵਾਂ ਨੂੰ ਤੇਰੇ ਭਵਨ ਧਣੀ। ਗੋਬਿੰਦ ਵੀ ਕਿਹਾ, ਜਿਹੜਾ ਗੋਬਿੰਦ ਧਰਤੀ ਨੂੰ ਥੰਮਣ ਵਾਲਾ ਉਹ ਪਰਮੇਸ਼ਰ ਹੈ। ਸੱਤ ਬੜੀਆਂ ਘੜੀਆਂ ਹੌਲੀ ਹੌਲੀ ਬੀਤਦੀਆਂ ਗਈਆਂ ਤੇ ਲੋਕ ਉਤਸੁਕਤ ਹੋ ਗਏ ਵੀ ਹੁਣ ਭਗਤ ਨਾਮਦੇਵ ਦਾ ਸਿਰ ਜਿਹੜਾ ਅਲੱਗ ਕਰ ਦਿੱਤਾ ਜਾਵੇਗਾ। ਪਰ ਉੱਥੇ ਜਿੱਥੇ ਭਗਤ ਨਾਮਦੇਵ ਜੀ ਦੇ ਸ਼ਰਧਾਲੂ ਵੀ ਵਿੱਚ ਨੇ, ਜਦੋਂ ਦੇਖਿਆ ਨਾ ਵੀ ਹੁਣ ਸੱਤ ਘੜੀਆਂ ਬੀਤ ਚੱਲੀਆਂ ਵੀ ਹਜੇ ਤੱਕ ਪਰਮੇਸ਼ਰ ਨਹੀਂ ਆਇਆ ਆਪਣੇ ਭਗਤ ਨੂੰ ਬਚਾਉਣ ਦੇ ਲਈ, ਫਿਰ ਉਹ ਸਾਰੀ ਸੰਗਤ ਨੇ ਕਹਿੰਦੇ ਫਿਰ ਰਲ ਕੇ ਪਰਮੇਸ਼ਰ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਸੂਖਸ਼ਮ ਜਿਹੀ। ਕਿਹੜੀ? ਜੇ ਤੂੰ ਲਾਜ ਨਾ ਰੱਖੀ ਸ਼ਰਧਾ ਟੁੱਟ ਜਾਵੇਗੀ, ਜੇ ਤੂੰ ਲਾਜ ਨਾ ਰੱਖੀ ਸ਼ਰਧਾ ਟੁੱਟ ਜਾਵੇਗੀ, ਜੇ ਤੂੰ ਲਾਜ ਨਾ ਜੇ ਤੂੰ ਲਾਜ ਨਾ ਰੱਖੀ ਸ਼ਰਧਾ ਟੁੱਟ ਜਾਵੇਗੀ, ਜੇ ਤੂੰ ਲਾਜ ਨਾ ਰੱਖੀ ਸ਼ਰਧਾ ਟੁੱਟ ਜਾਵੇਗੀ।
ਸ਼ਰਧਾ ਟੁੱਟ ਜਾਵੇਗੀ, ਸ਼ਰਧਾ ਟੁੱਟ ਜਾਵੇਗੀ, ਸ਼ਰਧਾ ਟੁੱਟ ਜਾਵੇਗੀ, ਸ਼ਰਧਾ ਟੁੱਟ ਜਾਵੇਗੀ। ਸ਼ਰਧਾ ਟੁੱਟ ਜਾਵੇਗੀ, ਸ਼ਰਧਾ ਟੁੱਟ ਜਾਵੇਗੀ, ਉਹ ਸ਼ਰਧਾ ਟੁੱਟ ਜਾਵੇਗੀ, ਸ਼ਰਧਾ ਟੁੱਟ ਜਾਵੇਗੀ। ਜੇ ਤੂੰ ਲਾਜ ਨਾ ਰੱਖੀ ਸ਼ਰਧਾ ਟੁੱਟ ਜਾਵੇਗੀ, ਜੇ ਤੂੰ ਲਾਜ ਨਾ ਰੱਖੀ ਤਾਂ ਸ਼ਰਧਾ ਟੁੱਟ ਜਾਵੇਗੀ। ਲਾਜ ਨਾ। ਸਾਰੀ ਜਿਹੜੀ ਸੰਗਤ ਸੀ ਨਾ ਭਗਤ ਨਾਮਦੇਵ ਜੀ ਮਹਾਰਾਜ ਦੀ, ਉਹ ਸਾਰਿਆਂ ਨੇ ਪਰਮੇਸ਼ਰ ਦੇ ਚਰਨਾਂ 'ਚ ਬੇਨਤੀ ਕਰੀ, ਅਰਦਾਸ ਕਰੀ, ਮਹਾਰਾਜ ਵੀ ਜੇ ਸੱਤ ਘੜੀਆਂ ਬੀਤ ਚੱਲੀਆਂ, ਜੇ ਤੁਸੀਂ ਭਗਤ ਜੀ ਦੀ ਰੱਖਿਆ ਨਾ ਕੀਤੀ ਤਾਂ ਆਹ ਲੋਕਾਂ ਦੇ ਵਿੱਚ ਸ਼ਰਧਾ ਟੁੱਟ ਜਾਵੇਗੀ ਵੀ ਪਰਮੇਸ਼ਰ ਹੈ ਹੀ ਨਹੀਂ। ਅੱਜ ਵੀ ਲੋਕੀ ਰੌਲਾ ਪਾਈ ਜਾਂਦੇ ਵੀ ਰੱਬ ਤਾਂ ਹੈ ਹੀ ਨਹੀਂ, ਇਹ ਤਾਂ ਊਈਂ ਕਰੀ ਜਾਂਦੇ ਆ। ਕਈ ਕਹਿਣਗੇ ਅਰਦਾਸ ਕਰਨ ਦਾ ਕੀ ਫਾਇਦਾ, ਉਹਦੇ ਘਰ ਕਿਹੜਾ ਸੁਣੀ ਜਾਂਦੀ ਆ। ਬਹੁਤ ਨੇ ਲੋਕਾਂ ਦੇ ਵਿੱਚ ਅੱਜ ਕੱਲ੍ਹ ਤਰਕਾਂ ਕੁਤਰਕਾਂ ਹੁੰਦੀਆਂ ਨੇ, ਪਰ ਜੇ ਗੁਰਬਾਣੀ ਪੜ੍ਹ ਕੇ ਦੇਖਦੇ ਹਾਂ, ਮਹਾਰਾਜ ਕਹਿੰਦੇ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਵੀ ਅਰਦਾਸ ਤਾਂ ਕਦੇ ਬਿਰਥੀ ਜਾਂਦੀ ਨਹੀਂ ਜਿਹੜਾ ਜਨ ਬਣ ਕੇ ਕਰਦਾ। ਜੀ ਕੀ ਬਿਰਥਾ ਹੋਏ ਗੁਰ ਪੈ ਅਰਦਾਸ ਕਰ। ਬਾਣੀ ਤਾਂ ਕਹਿੰਦੀ ਵੀ ਜੇ ਤੈਨੂੰ ਕੋਈ ਲੋੜ ਹੈ, ਕੋਈ ਕੰਮ ਤੇਰਾ ਰੁਕਦਾ, ਕਿਸੇ ਵੀ ਤਰ੍ਹਾਂ ਦੇ ਤੇਰੇ ਮਨ ਦੀ ਕੋਈ ਭਾਵਨਾ, ਤੂੰ ਕਹਿੰਦੇ ਅਰਦਾਸ ਕਰ ਗੁਰੂ ਦੇ ਚਰਨਾਂ ਵਿੱਚ, ਉਹ ਪੂਰੀ ਕਰੂਗਾ।
ਅਸੀਂ ਗੁਰਬਾਣੀ ਦੀ ਮੰਨਣੀ ਹੈ, ਕਿਸੇ ਸਰੀਰ ਦੀ ਨਹੀਂ ਮੰਨਣੀ। ਦਾਸ ਅਕਸਰ ਬੇਨਤੀ ਕਰਦਾ ਹੁੰਦਾ, ਭਾਈ ਸਹਿਜ ਪਾਠ ਜ਼ਰੂਰ ਕਰੋ। ਜਿਹੜੀਆਂ ਸੰਗਤਾਂ ਕਰਦੀਆਂ ਨੇ ਦਾਸ ਉਹਨਾਂ ਦੇ ਚਰਨਾਂ ਦੀ ਧੂੜ ਹੈ, ਜਿਹੜੇ ਨਹੀਂ ਉਹ ਜ਼ਰੂਰ ਕਰੋ। ਮਹਾਰਾਜ ਨੇ ਸਾਰਾ ਹੀ ਕੁਝ ਗੁਰਬਾਣੀ ਦੇ ਵਿੱਚ ਅੰਕਿਤ ਕੀਤਾ ਹੋਇਆ ਹੈ, ਸੁਭਾਇਮਾਨ ਕੀਤਾ ਹੋਇਆ ਹੈ। ਪੜ੍ਹਨ ਦੀ ਲੋੜ ਹੈ, ਫਿਰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਣੀ ਵੀ ਅਰਦਾਸ ਕਰੀਏ ਵੀ ਰੱਬ ਹੈ, ਰੱਬ ਦੇ ਪਿਆਰੇ ਹੈਗੇ ਨੇ, ਸੰਤ ਮਹਾਤਮਾ ਹੈ। ਕਈ ਤਾਂ ਸੰਤਾਂ 'ਤੇ ਵੀ ਜ਼ੋਰ ਲਾਈ ਜਾਂਦੇ ਨੇ ਵੀ ਸੰਤ ਹੁੰਦੇ ਹੀ ਨਹੀਂ। ਪਰ ਜਦੋਂ ਗੁਰਬਾਣੀ ਆਪ ਪੜ੍ਹਾਂਗੇ ਫਿਰ ਸਾਧ ਸੰਗਤ ਸਾਨੂੰ ਪਤਾ ਲੱਗਣਾ ਵੀ ਬਾਣੀ ਸਾਨੂੰ ਕਹਿੰਦੀ ਕੀ ਹੈ, ਅਸੀਂ ਕਰ ਕੀ ਰਹੇ ਹਾਂ। ਕਿਸੇ ਬੰਦੇ ਦੇ ਮਗਰ ਸੁਣ ਕੇ ਉਹਦੇ ਮਗਰ ਲੱਗ ਗਏ, ਲਓ ਜੀ ਸੰਤ ਤਾਂ ਹੁੰਦੇ ਨਹੀਂ, ਇਹ ਤਾਂ ਵਿਹਲੜ ਆ, ਇਹ ਤਾਂ ਫਲਾਨਾ ਜੀ। ਐਸਾ ਨਹੀਂ। ਬਾਣੀ ਬਹੁਤ ਖੋਲ੍ਹ ਖੋਲ੍ਹ ਕੇ ਵਿਸਥਾਰ ਦੇ ਨਾਲ ਦੱਸਿਆ, ਪਰ ਪਤਾ ਉਦੋਂ ਲੱਗਣਾ ਜਦੋਂ ਅਸੀਂ ਆਪ ਪੜ੍ਹਨਾ। ਸੰਗਤ ਨੇ ਅਰਦਾਸ ਬੇਨਤੀ ਕੀਤੀ, ਮਹਾਰਾਜ ਜੇ ਤੁਸੀਂ ਭਗਤ ਜੀ ਦੀ ਰੱਖਿਆ ਨਾ ਕੀਤੀ ਤਾਂ ਇੱਥੇ ਲੋਕਾਂ ਦਾ ਭਰੋਸਾ ਹੀ ਉੱਠ ਜਾਣਾ। ਉਹਨੇ ਕਹਿਣਾ ਰੱਬ ਤਾਂ ਹੈ ਹੀ ਨਹੀਂ, ਨਾਮਦੇਵ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ, ਜੇ ਹੁੰਦਾ ਤਾਂ ਆਉਂਦਾ ਨਾ। ਸੰਗਤ ਦੀ ਜਿਹੜੀ ਅਰਦਾਸ ਆ ਨਾ, ਉਹ ਫਿਰ ਕਬੂਲ ਹੋਈ ਉਹਦੇ ਦਰ 'ਤੇ। ਹੋਇਆ ਕਿ ਸੰਗਤ ਨੇ ਅਰਦਾਸ ਕੀਤੀ, ਪਰਮੇਸ਼ਰ ਦੇ ਘਰ ਸੁਣੀ ਗਈ। ਕਹਿੰਦੇ ਪਰਮੇਸ਼ਰ ਆਇਆ, ਗਰੁੜ ਚੜ੍ਹ ਗੋਬਿੰਦ ਆਏਲਾ। ਗੋਬਿੰਦ ਜਿਹੜਾ ਸਾਰੀ ਕਾਇਨਾਤ ਨੂੰ ਥੰਮਣ ਵਾਲਾ ਹੈ, ਧਰਤੀ ਨੂੰ ਥੰਮਣ ਵਾਲਾ ਹੈ। ਪਾਖੰਤਨ ਬਾਜ ਬਜਾਇਲਾ, ਗਰੁੜ ਚੜ੍ਹ ਗੋਬਿੰਦ ਆਏਲਾ। ਕਹਿੰਦੇ ਗਰੁੜ ਤੇ ਚੜ੍ਹ ਕੇ ਪਰਮੇਸ਼ਰ ਜੀ ਆ ਗਏ। ਹੁਣ ਦਿਸਦੇ ਕਿਹਨੂੰ ਆ? ਸਾਰੇ ਲੋਕ ਉੱਥੇ ਨੇ, ਕਿਸੇ ਨੂੰ ਦਿਸੇ ਹੀ ਨਹੀਂ। ਦਿਸੇ ਕਿਹਨੂੰ? ਭਗਤ ਨਾਮਦੇਵ ਜੀ ਮਹਾਰਾਜ ਨੂੰ। ਦੇਖਿਆ ਆ ਗਏ, ਕਹਿੰਦੇ ਐਵੇਂ ਸੀਸ ਝੁਕਾ ਕੇ ਨਮਸਕਾਰ ਕਰਦੇ ਆ, ਕਦੀ ਇੱਧਰ ਕਦੀ ਉੱਧਰ ਕਦੀ ਉੱਧਰ, ਜਿੱਧਰ ਜਿੱਧਰ ਘੁੰਮੀ ਜਾਂਦੇ ਆ। ਲੋਕ ਦੇਖ ਕੇ ਹੈਰਾਨ ਆ, ਸੰਗਤ ਦੇਖ ਕੇ ਹੈਰਾਨ ਆ, ਬਾਦਸ਼ਾਹ ਦੇਖ ਕੇ ਹੈਰਾਨ ਆ ਵੀ ਭਗਤ ਨਾਮਦੇਵ ਜੀ ਨੂੰ ਕੀ ਹੋ ਗਿਆ, ਸਿਰੇ ਹੀ ਝੁਕਾਈ ਜਾਂਦਾ, ਕਦੀ ਸੱਜੇ ਕਦੀ ਕਦੀ ਖੱਬੇ। ਹੁਣ ਅੱਖਾਂ ਨਹੀਂ ਨਾ ਹੋ ਜਿਹੀਆਂ, ਇਹਨਾਂ ਅੱਖਾਂ ਦੇ ਨਾਲ ਅਸੀਂ ਸੰਸਾਰ ਦੇਖਦੇ ਹਾਂ, ਚੰਮ ਦੇਖਦੇ ਹਾਂ, ਨਿਰੰਕਾਰ ਨਹੀਂ ਦਿਸਦਾ, ਰੱਬ ਨਹੀਂ ਦਿਸਦਾ ਸਾਨੂੰ। ਅੱਖਾਂ 'ਚ ਫਰਕ ਆ, ਮੈਂ ਨਹੀਂ ਕਹਿੰਦਾ, ਗੁਰਬਾਣੀ ਦਾ ਬਚਨ ਆ, ਨਾਨਕ ਸੇ ਅੱਖੜੀਆਂ ਬਿਆਨ ਜਿਨੀ ਦਿਸੰਦੋ ਮਾਂ ਪੇਰੀ। ਉਹ ਅੱਖਾਂ ਹੋਰ, ਆਹ ਅੱਖਾਂ ਇਹ ਸੰਸਾਰ ਦੇਖਦੀਆਂ, ਇਹ ਨਿਰੰਕਾਰ ਨਹੀਂ ਦੇਖਦੀਆਂ। ਇਹ ਆ ਧਨ ਦੌਲਤ ਚੰਮ ਦੇਖਦੇ, ਪਰਤਰੈ ਰੂਪ ਨਾ ਪੇਖੇ ਨੇਤਰ ਆਉਂਦਾ ਨਾ ਬਾਣੀ ਵਿੱਚ, ਇਹ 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 ਦੇਖਦੀਆਂ। ਉਹੀ ਗੁਰੂ ਗ੍ਰੰਥ ਸਾਹਿਬ ਸਾਡੇ ਵਿੱਚ ਸੁਭਾਏਮਾਨ ਨੇ, ਪਰ ਸਾਨੂੰ ਦਿਸਦਾ ਨਹੀਂ ਵੀ ਗੁਰੂ ਨਾਨਕ ਨਿਰੰਕਾਰ ਬੈਠਾ। ਉਹੀ ਅੱਖਾਂ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ ਦਾਸ ਦੇ ਜੀਵਨ ਦਾ ਤੇ ਉਹੀ ਅੱਖਾਂ ਇਸ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਗੁਰੂ ਨਾਨਕ ਦੇ ਦਰਸ਼ਨ ਕਰਦੀਆਂ ਸੀ ਬਈ। ਸੇ ਅੱਖੜੀਆਂ ਬਿਆਨ ਜਿਨੀ ਦਿਸੰਦੋ ਮਾਪਰੀ, ਅੱਖਾਂ ਸਾਡੀਆਂ ਵੀ ਉਹੀ ਆ, ਉਹੋ ਜਿਹੀਆਂ ਹੀ। ਅਸੀਂ ਕਹਿੰਦੇ ਲੈ ਸੰਤਾਂ 'ਚ ਕੀ ਫਰਕ ਆ, ਸਾਡੇ ਜਿਹੇ ਸਰੀਰ ਹੀ ਆ, ਪਰ ਸਾਡੇ ਹੁਣ ਭਾਵਨਾ 'ਚ ਫਰਕ ਆ। ਬਾਣੀ ਇਉਂ ਦੱਸਦੀ, ਅੱਖੀਆਂ ਹੀ ਹੋਰ ਨੇ ਜਿਨ੍ਹਾਂ ਨਾਲ ਪਿਆਰਾ ਦਿਸਦਾ, ਅੱਖੀਆਂ ਹੀ ਹੋਰ ਨੇ ਜਿਨ੍ਹਾਂ ਨਾਲ ਪਿਆਰਾ ਦਿਸਦਾ। ਅੱਖੀਆਂ ਹੀ ਹੋਰ ਨੇ ਜਿਨ੍ਹਾਂ ਨਾਲ ਸਤਿਗੁਰ ਦਿਸਦਾ, ਅੱਖੀਆਂ ਹੀ ਹੋਰ ਨੇ ਜਿਨ੍ਹਾਂ ਨਾਲ ਸਤਿਗੁਰ ਦਿਸਦਾ। ਜਿਨ੍ਹਾਂ ਨਾਲ ਸਤਿਗੁਰ ਦਿਸਦਾ, ਜਿਨ੍ਹਾਂ ਨਾਲ ਪਿਆਰਾ ਦਿਸਦਾ, ਜਿਨ੍ਹਾਂ ਨਾਲ ਸਤਿਗੁਰ ਦਿਸਦਾ, ਜਿਨ੍ਹਾਂ ਨਾਲ ਸਤਿਗੁਰ ਦਿਸਦਾ। ਜਿਨ੍ਹਾਂ ਨਾਲ ਸਤਿਗੁਰ ਦਿਸਦਾ, ਜਿਨ੍ਹਾਂ ਨਾਲ ਸਤਿਗੁਰ ਦਿਸਦਾ। ਅੱਖੀਆਂ ਹੀ ਹੋਰ ਨੇ ਜਿਨ੍ਹਾਂ ਨਾਲ ਸਤਿਗੁਰ ਦਿਸਦਾ, ਅੱਖੀਆਂ ਹੀ ਹੋਰ ਨੇ ਜਿਨ੍ਹਾਂ ਨਾਲ ਪਿਆਰਾ ਦਿਸਦਾ।
ਉਹ ਅੱਖਾਂ ਬਣਾਉਣੀਆਂ ਪੈਂਦੀਆਂ। ਜਿਵੇਂ ਸਾਡੀਆਂ ਅੱਖਾਂ ਖਰਾਬ ਹੋ ਜਾਣ, ਕੋਈ ਮੋਤੀਆ ਉੱਤਰ ਆਵੇ ਨਾ, ਝੌਲਾ ਝੌਲਾ ਜਿਹਾ ਦਿਸਣ ਲੱਗ ਪੈਂਦਾ, ਫਿਰ ਉਹ ਡਾਕਟਰ ਨੂੰ ਦਿਖਾਈਦਾ, ਉਹ ਕਹਿੰਦਾ ਹੁਣ ਤੈਨੂੰ ਬਣਾਉਣੀ ਪੈਣੀ ਅੱਖ, ਇਹ ਹੁਣ ਬਣਨ ਵਾਲੀ ਹੋ ਗਈ। ਉਹ ਫਿਰ ਸਾਫ਼ ਸੂਫ ਕਰਦੇ ਨੇ ਜੋ ਉਹਨਾਂ ਦਾ ਟਰੀਟਮੈਂਟ ਉਹ ਕਰਕੇ ਅੱਖ, ਆਪਾਂ ਪੁੱਛਦੇ ਵੀ ਕਾਲੀ ਐਨਕ ਲਾਈ, ਉਹ ਕਹਿੰਦਾ ਜੀ ਅੱਖ ਬਣਾਈ ਆ। ਫਿਰ ਪੁੱਛੀਦਾ ਵੀ ਹੁਣ ਤੈਨੂੰ ਠੀਕ ਦਿਸਦਾ, ਉਹ ਕਹਿੰਦੇ ਹੁਣ ਸਾਫ਼ ਦਿਸਦਾ। ਕਿਉਂ? ਅੱਖ ਬਣਾ ਲਈ ਆ। ਇੱਧਰ ਇੱਧਰ ਵੀ ਅੱਖ ਬਣਾਉਣੀ ਪੈਂਦੀ ਜੇ ਰੱਬ ਦੇਖਣਾ। ਬਾਬਾ ਬੁੱਲ੍ਹੇ ਸ਼ਾਹ ਦਾ ਆਪਾਂ ਸੁਣਿਆ ਨਾ, ਬੁੱਲ੍ਹਿਆ ਰੱਬ ਤੇਥੋਂ ਵੱਖ ਨਹੀਂ, ਤੇਰੀ ਦੇਖਣ ਵਾਲੀ ਅੱਖ ਨਹੀਂ। ਹੁਣ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਬਾਣੀ ਪੜ੍ਹਦੇ ਹਾਂ ਆਪਾਂ, ਇਹੀ ਆ ਪਰਮੇਸ਼ਰ। ਭਾਵਨਾ ਨਹੀਂ ਬਣਦੀ, ਸਾਡੀ ਅੱਖ ਨਹੀਂ ਬਣਦੀ। ਇਹ ਲਈ ਅੱਖ ਬਣਾਉਣੀ ਪੈਣੀ ਆ। ਅੱਖ ਬਣ ਗਈ ਸੀ ਭਾਈ ਕਨ੍ਹਈਆ ਜੀ ਦੀ। ਸਾਰਿਆਂ ਵਿੱਚ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਈ ਜਾਂਦੇ ਸੀ ਸਾਰਿਆਂ ਵਿੱਚ। ਸਿੱਖ ਕਹਿੰਦੇ ਮਹਾਰਾਜ ਇਹ ਮੁਗਲਾਂ ਨੂੰ ਵੀ ਪਾਣੀ ਪਿਲਾਈ ਜਾਂਦਾ, ਇਹ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਈ ਜਾਂਦਾ। ਤੇ ਜਦੋਂ ਪੁੱਛਿਆ, ਸ਼ਿਕਾਇਤ ਲਾਤੀ ਨਾ, ਸੁਭਾਅ ਸਾਡਾ ਸ਼ਿਕਾਇਤਾਂ ਲਾਉਣ ਦਾ ਆ, ਸਮਝਣ ਦਾ ਨਹੀਂ। ਸ਼ਿਕਾਇਤਾਂ ਲਾਤੀਆਂ, ਮਹਾਰਾਜ ਕਹਿੰਦੇ ਸੱਦੋ ਬਈ ਕਨ੍ਹਈਏ ਨੂੰ ਸੱਦੋ। ਆ ਗਏ, ਕਹਿੰਦੇ ਭਾਈ ਕਨ੍ਹਈਆ ਜੀ ਤੁਹਾਡੀ ਸ਼ਿਕਾਇਤ ਆਈ। ਕਹਿੰਦੇ ਮਹਾਰਾਜ ਕੀ ਆਈ? ਸਿੱਖ ਸ਼ਿਕਾਇਤਾਂ ਲਾਉਣਾ ਸਿੱਖ ਗਿਆ, ਬਚਨ ਮੰਨਣਾ ਨਹੀਂ ਸਿੱਖਿਆ। ਕਹਿੰਦੇ ਸ਼ਿਕਾਇਤ ਆਈ ਆ ਵੀ ਤੁਸੀਂ, ਸਿੱਖ ਕਹਿੰਦੇ ਅਸੀਂ ਮੁਗਲਾਂ ਨੂੰ ਮਾਰਦੇ ਹਾਂ, ਦੁਸ਼ਮਣਾਂ ਨੂੰ ਮਾਰਦੇ ਹਾਂ, ਤੇ ਤੁਸੀਂ ਪਾਣੀ ਪਿਲਾਈ ਜਾਂਦੇ। ਉਹ ਕਹਿੰਦੇ ਮਹਾਰਾਜ ਦੁਸ਼ਮਣ ਕਿੱਥੇ ਆ? ਤੁਹਾਡੀ ਬਾਣੀ ਕਹਿੰਦੀ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣਾਈ। ਮਹਾਰਾਜ ਮੈਨੂੰ ਤਾਂ ਬੇਗਾਨਾ ਕੋਈ ਦਿਖਦਾ ਹੀ ਨਹੀਂ, ਮੈਨੂੰ ਤਾਂ ਕੋਈ ਦੁਸ਼ਮਣ ਹੀ ਨਹੀਂ ਦਿਖਦਾ। ਪਤਾ ਨਹੀਂ ਅਸੀਂ ਕਿੰਨੀ ਵਾਰੀ ਸਾਖੀ ਸੁਣ ਲਈ, ਉਹਦੀ ਭਾਵਨਾ ਨੂੰ ਅਸੀਂ ਸਮਝ ਨਹੀਂ ਸਕੇ। ਉਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਿਸੀ ਜਾਂਦੇ। ਉਹ ਕਹਿੰਦੇ ਮਹਾਰਾਜ ਮੈਂ ਤਾਂ ਤੇਰੇ ਤੋਂ ਸਿਵਾ ਕਿਸੇ ਨੂੰ ਪਾਣੀ ਨਹੀਂ ਪਿਲਾਇਆ। ਅਸੀਂ ਤੇਰ ਮੇਰ 'ਚ ਜ਼ਿੰਦਗੀ ਕੱਢ ਜਾਣੀ, ਅਸੀਂ ਈਰਖਾ ਦਵੈਸ਼ ਵਿੱਚ ਹੀ ਜ਼ਿੰਦਗੀਆਂ ਕੱਢੀ ਜਾਂਦੇ ਹਾਂ। ਸਾਡੇ ਖੋਪੜ 'ਚ ਗੱਲ ਨਹੀਂ ਪੈਂਦੀ ਕਿ ਉਹ ਸਮਝ ਸਮਝਾਉਣਾ ਕੀ ਚਾਹੁੰਦੇ ਸੀ। ਕਹਿੰਦਾ ਮਹਾਰਾਜ ਮੈਨੂੰ ਤਾਂ ਤੇਰੇ ਤੋਂ ਸਿਵਾ ਕੁਛ ਦਿਸ, ਐਸੀ ਅੱਖ ਬਣ ਗਈ ਸੀ ਭਾਈ ਕਨ੍ਹਈਆ ਜੀ ਦੀ। ਤੇ ਮਹਾਰਾਜ ਕਹਿੰਦੇ ਚੱਕ ਫੇਰ ਮੱਲਮ ਵੀ ਲਾ ਨਾਲ, ਜੇ ਤੈਨੂੰ ਮੈਂ ਹੀ ਦਿਸਦਾ ਨਾ, ਜੋ ਦਿਸੈ ਸੋ ਤੇਰਾ ਰੂਪ। ਸਾਡੀ ਅੱਖ ਨਹੀਂ ਬਣੀ, ਅਸੀਂ ਤਾਂ ਕਹਿੰਦੇ ਫਲਾਨਾ ਇਹ ਤਾਂ ਸਾਡਾ ਦੁਸ਼ਮਣ ਆ, ਇਹ ਤਾਂ ਸਾਡਾ ਸ਼ਰੀਕਾ ਆ ਬਈ। ਜਿੱਦਣ ਅੱਖ ਬਣ ਗਈ ਫਿਰ ਨਾ ਕੋ ਬੈਰੀ ਨਹੀਂ ਬੇਗਾਨਾ। ਫਿਰ ਬਾਣੀ ਕਹਿੰਦੀ ਸਭ ਕੋ ਮੀਤ ਹਮ ਆਪਣ ਕੀਨਾ। ਫਿਰ ਅਸੀਂ ਨਹੀਂ ਕਿਸੇ ਦੇ ਨਾਲ ਬੈਰ ਵਿਰੋਧ ਕਰਾਂਗੇ। ਮਹਾਰਾਜ ਕਹਿੰਦੇ ਚੱਕ ਬਈ ਮੱਲਮ ਲਾ, ਫਿਰ ਨਾਲ ਮੱਲਮ ਵੀ, ਇਕੱਲਾ ਪਾਣੀ ਨਾਲ ਗੱਲ ਨਹੀਂ ਬਣਨੀ। ਜੇ ਸਾਰਿਆਂ ਵਿੱਚ ਤੈਨੂੰ ਹੁਣ ਉਹ ਅਵਸਥਾ ਪ੍ਰਾਪਤ ਹੋ ਗਈ। ਸਾਧ ਸੰਗਤ ਅੱਖ ਬਣਾਉਣੀ ਇਹ ਬੜੀ ਔਖੀ ਹੈ। ਇਹ ਅੱਖ ਬਾਣੀ ਪੜ੍ਹ ਕੇ ਬਣਨੀ ਹੈ, ਇਹ ਅੱਖ ਆ ਸਾਧ ਸੰਗਤ ਵਿੱਚ ਆ ਕੇ ਸਾਧ ਸੰਗਤ ਦੀ ਸੇਵਾ ਕਰਕੇ ਬਣਨੀ ਹੈ। ਉਹ ਗੱਲਾਂ ਨਾਲ ਇਹ ਅੱਖ ਨਹੀਂ ਬਣਨੀ ਸਾਧ ਸੰਗਤ।
ਭਗਤ ਨਾਮਦੇਵ ਜੀ ਮਹਾਰਾਜ ਉਹ ਨਮਸਕਾਰਾਂ ਕਰੀ ਜਾਂਦੇ, ਸਾਰੇ ਹੈਰਾਨ ਹੋ ਗਏ ਵੀ ਆਹ ਕੀ, ਇਹ ਨਮਸਕਾਰਾਂ ਕਿਉਂ ਕਰੀ ਜਾਂਦੇ। ਹੁਣ ਉਹ ਅੱਖ ਨਹੀਂ ਨਾ ਬਣੀ, ਦਿਸਦਾ ਨਹੀਂ ਸੀ। ਤੇ ਇੱਧਰ ਜਦੋਂ ਨਮਸਕਾਰਾਂ ਕਰਦੇ, ਕਹਿੰਦੇ ਪਰਮੇਸ਼ਰ ਨੇ ਪੁੱਛਿਆ, ਦੱਸ ਬਈ ਆ ਗਿਆ, ਧਰਤੀ ਕਰ ਦੇਵਾਂ ਇਕੱਠੀ? ਪਰਮੇਸ਼ਰ ਦੇ ਨਾਲ ਬਚਨ ਬਿਲਾਸ, ਇਹ ਸਾਰਾ ਸ਼ਬਦ ਕਿਤੇ ਤੁਹਾਡਾ ਸਮਾਂ ਬਣਿਆ ਨਾ ਜ਼ਰੂਰ ਪੜ੍ਹਿਓ। ਦੱਸ ਆਹ ਕਰ ਦੇਵਾਂ, ਇਉਂ ਕਰ ਦੇਵਾਂ। ਕਹਿੰਦੇ ਭਗਤ ਨਾਮ ਜੀ ਨੇ ਹੱਥ ਜੋੜੇ, ਕਹਿੰਦੇ ਮਹਾਰਾਜ ਜੇ ਹੁਣ ਤੁਸੀਂ ਆਈ ਗਏ ਹੋ, ਆਹ ਕੰਮ ਨਹੀਂ ਕਰਨਾ, ਬਸ ਇਹਨਾਂ ਨੂੰ ਸਮੱਤ ਦਿਓ। ਤੇ ਆਹ ਜਿਹੜਾ ਇਹਦਾ ਜ਼ੋਰ ਲਾਇਆ ਨਾ ਵੀ ਗਾਂ ਜੀਂਦੀ ਕਰ, ਗਾਂ ਜੀਂਦੀ ਕਰ, ਇਹਦੇ 'ਤੇ ਕਰੋ ਕਿਰਪਾ, ਇਹਨੂੰ ਜੀਂਦੀ ਕਰੋ, ਟੈਂਟਾ ਨਿਬੇੜੋ ਮਹਾਰਾਜ। ਪਰਮੇਸ਼ਰ ਨੇ ਕਿਹਾ ਵੀ ਮਾਰ ਛਿੱਟਾ, ਉਹਦੇ ਹੁਕਮ ਦੇ ਵਿੱਚ ਹੀ ਗਾਂ ਜੀਂਦੀ ਕਰਤੀ, ਦੁੱਧ ਵੀ ਪਿਲਾਤਾ ਬਾਦਸ਼ਾਹ ਨੂੰ। ਸਾਧ ਸੰਗਤ, ਬਾਣੀ ਦਾ ਅੱਖਰ ਅੱਖਰ ਸੱਤ ਹੈ। ਪਰਮੇਸ਼ਰ ਆਉਂਦਾ ਹੈ। ਆਪਾਂ ਰੋਜ਼ ਆਸਾ ਜੀ ਦੀ ਵਾਰ ਤੁਸੀਂ ਸੁਣਦੇ ਹੋਵੋਗੇ, ਲੱਗਦੀ ਤਾਂ ਘੱਟ ਆ, ਪੜ੍ਹਦੇ ਤਾਂ ਅਸੀਂ ਹੈ ਨਹੀਂ ਗੇ। ਆਸਾ ਜੀ ਦੀ ਵਾਰ ਦਾ ਕੀਰਤਨ ਟਾਵਾਂ ਟਾਵਾਂ ਕਈ ਗੁਰਦੁਆਰਿਆਂ ਦੇ ਵਿੱਚ ਹੁੰਦਾ, ਬੜਿਆਂ 'ਚ ਤਾਂ ਹੁੰਦਾ, ਆਪਾਂ ਪਿੰਡਾਂ ਵਾਲੀ ਗੱਲ ਕਰਦੇ। ਆਸਾ ਦੀ ਵਾਰ ਗੁਰੂ ਨਾਨਕ ਸਾਹਿਬ ਪਹਿਲਾਂ ਇਹੀ ਪੜ੍ਹਿਆ ਕਰਦੇ ਸੀ, ਆਪਾਂ ਤਾਂ ਹੁਣ ਪਤਾ ਹੀ ਨਹੀਂ ਲੱਗਦਾ ਆਸਾ ਜੀ ਦੀ ਵਾਰ ਦਾ, ਨਾ ਕੋਈ ਲਵਾਉਂਦਾ। ਸਾਡੇ ਨਗਰਾਂ 'ਚ, ਹੋਰ ਨਗਰਾਂ 'ਚ ਵੀ ਕਿਤੇ ਟਾਵੀਂ ਟਾਵੀਂ ਕਿਸੇ ਦੀ ਕੋਈ ਭਾਵਨਾ ਪੂਰੀ ਹੁੰਦੀ, ਉਹ ਆਸਾ ਦੀ ਵਾਰ ਲਵਾਉਂਦਾ। ਊਂ ਇਹ ਮਹਾਰਾਜ ਦੇ ਘਰ ਦੀ ਮਰਿਆਦਾ ਸੀ ਵੀ ਜੇ ਪਹਿਲਾਂ ਪ੍ਰਕਾਸ਼ ਹੋ ਗਿਆ, ਆਸਾ ਜੀ ਦੀ ਵਾਰ ਦਾ ਕੀਰਤਨ ਨਿਤਨੇਮ ਬਾਅਦ 'ਚ। ਹੁਣ ਕੋਈ ਬਿਰਲਾ ਬਿਰਲਾ ਕਰਦਾ, ਮਰਿਆਦਾ ਤਾਂ ਸਾਡੀ ਕਿਤੇ ਹੀ ਜਾਈ ਜਾ ਰਹੀ। ਬਾਣੀ ਦਾ ਬਚਨ ਹੈ, ਜਦੋਂ ਅਰਦਾਸ ਬੇਨਤੀ ਕੀਤੀ, ਕਹਿੰਦੇ ਅੱਜ ਦੀ ਗੱਲ ਨਹੀਂ ਇਹ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਉਹ ਪਰਮੇਸ਼ਰ ਨੂੰ ਆਉਣਾ ਪੈਂਦਾ। ਹਰ ਜੀ ਆਉਂਦੇ ਨੇ ਲਾਜ ਰੱਖਣ ਭਗਤਾਂ ਦੀ, ਹਰ ਜੀ ਆਉਂਦੇ ਨੇ ਲਾਜ ਰੱਖਣ ਭਗਤਾਂ ਦੀ, ਹਰ ਜੀ ਆਉਂਦੇ। ਹਰ ਜੀ ਆਉਂਦੇ ਨੇ ਲਾਜ ਰੱਖਣ ਭਗਤਾਂ ਦੀ, ਹਰ ਜੀ ਆਉਂਦੇ ਨੇ ਲਾਜ ਰੱਖਣ ਭਗਤਾਂ ਦੀ।
ਰੱਖਣ ਭਗਤਾਂ ਦੀ ਲਾਜ, ਰੱਖਣ ਭਗਤਾਂ ਦੀ, ਰੱਖਣ ਭਗਤਾਂ ਦੀ ਲਾਜ, ਰੱਖਣ ਭਗਤਾਂ ਦੀ, ਓ ਰੱਖਣ ਲਾਜ ਰੱਖਣ ਭਗਤਾਂ ਦੀ, ਲਾਜ ਰੱਖਣ ਭਗਤਾਂ ਦੀ। ਹਰ ਜੀ ਆਉਂਦੇ ਨੇ ਲਾਜ ਰੱਖਣ ਭਗਤਾਂ ਦੀ, ਹਰ ਜੀ ਆਉਂਦੇ ਨੇ ਲਾਜ ਰੱਖਣ ਭਗਤਾਂ ਦੀ, ਹਰ ਜੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਸਤਜੁਗ ਦੇ ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਵ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਜਿਹੜਾ ਉਹਨੂੰ ਯਾਦ ਕਰਦਾ ਉਹਦੀ ਰੱਖਿਆ ਵੀ ਹੁੰਦੀ, ਉਹਦੀ ਪੈਜ ਵੀ ਰੱਖਦਾ। ਅੱਜ ਤੋਂ ਨਹੀਂ, ਜਦ ਤੋਂ ਸੰਸਾਰ ਬਣਿਆ। ਬਾਣੀ ਕਹਿੰਦੀ ਹੈ ਸਾਧ ਸੰਗਤ ਰੱਖਿਆ ਹੋਈ ਭਗਤ ਨਾਮਦੇਵ ਜੀ ਮਹਾਰਾਜ ਦੀ। ਕਹਿੰਦੇ ਸਾਰਿਆਂ ਨੇ ਫਿਰ ਭਗਤ ਨਾਮਦੇਵ ਜੀ ਮਹਾਰਾਜ ਦੀ ਜੈ ਜੈਕਾਰ ਕਰ ਦਿੱਤੀ। ਇਹ ਕਰਾਉਂਦਾ ਕੌਣ ਆ? ਇਹ ਪਰਮੇਸ਼ਰ ਕਰਾਉਂਦਾ ਭਗਤਾਂ ਦੀ ਜੈ ਜੈਕਾਰ। ਇੱਧਰ ਅਰਦਾਸ ਸੂਖਸ਼ਮ ਬੇਨਤੀ ਭਾਈ ਮਰਦਾਨਾ ਜੀ ਨੇ ਵੀ ਕੀਤੀ ਆਪ ਦੇ ਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ, ਮਹਾਰਾਜ ਵੀ ਕਿਰਪਾ ਕਰਿਓ, ਆਪਣੇ ਬਿਰਧ ਦੀ ਲਾਜ ਰੱਖਿਓ। ਹੁਣ ਫੜ ਕੇ ਲੈ ਗਏ ਭਾਈ ਮਰਦਾਨਾ ਜੀ, ਨੂੜਿਆ ਪਿਆ, ਜਾ ਕੇ ਰਾਜੇ ਦੇ ਪੇਸ਼ ਕੀਤਾ। ਰਾਜੇ ਦੇ ਪੇਸ਼ ਕੀਤਾ ਸਾਧ ਸੰਗਤ, ਰਾਜਾ ਬੜਾ ਖੁਸ਼ ਹੋਇਆ। ਕਹਿੰਦੇ ਇਹ ਕਿੱਥੋਂ ਫੜ ਲਿਆਂਦਾ? ਕਹਿੰਦੇ ਮਹਾਰਾਜ ਕੋਈ ਪਰਦੇਸੀ ਸੀ, ਆਪਣੇ ਸ਼ਹਿਰ ਦੇ ਵਿੱਚ ਆਇਆ, ਆਪਾਂ ਕੱਲ੍ਹ ਨੂੰ ਬਲੀ ਵੀ ਦੇਣੀ, ਤੇ ਆਪਾਂ ਨੂੰ ਬਲੀ ਦੇਣ ਲਈ ਬੰਦਾ ਚਾਹੀਦਾ ਸੀ, ਦੇਵੀ ਨੇ ਆਪ ਹੀ ਭੇਜ ਦਿੱਤਾ। ਰਾਜਾ ਵੀ ਖੁਸ਼ ਹੋ ਗਿਆ ਵੀ ਚਲੋ ਬਲੀ ਦੇਣੇ ਇਹਦੀ। ਮੇਰੇ ਗੁਰੂ ਨਾਨਕ ਦੇ ਚੋਜ ਨਿਰਾਲੇ ਸੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਉਹਦੀਆਂ ਉਹੀ ਜਾਣਦਾ ਕਿਵੇਂ ਕਿਸੇ ਦਾ ਭਲਾ ਕਰਨਾ। ਕਹਿੰਦੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀ, ਇਹਨੂੰ ਫੜ ਕੇ ਲੈ ਗਏ, ਨਲਾਇਆ ਧਵਾਇਆ, ਬਲੀ ਦੇਣ ਲਈ ਤਿਆਰ ਕਰ ਲਿਆ। ਸਾਰੀ ਲੁਕਾਈ ਵੀ ਆ ਗਈ, ਦੇਵੀ ਦੇ ਅੱਗੇ ਲੈ ਗਏ ਜਿਹੜੀ ਮੂਰਤੀ ਬਣਾਈ ਸੀ। ਰਾਜਾ ਆਪ ਵੀ ਆ ਗਿਆ ਵੀ ਚਲੋ ਭਾਈ ਇਹਦੀ ਬਲੀ ਦਈਏ। ਤੇ ਇੱਧਰ ਬੇਨਤੀ ਕਰੀ ਤਾਂ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਅਰਦਾਸ ਪੁੱਜੀ, ਜਿੱਥੇ ਬੈਠੇ ਸੀ ਨਾ ਬਾਹਰ ਬਾਹਰ ਸ਼ਹਿਰ ਤੋਂ। ਤੇ ਭਾਈ ਬਾਲਾ ਜੀ ਨੂੰ ਮਹਾਰਾਜ ਕਹਿਣ ਲੱਗੇ, ਕਹਿੰਦੇ ਬਾਲਿਆ ਬਈ ਮਰਦਾਨਾ ਮਿੱਤਰ ਆਪਣਾ ਬਿਪਤਾ 'ਚ ਫਸ ਗਿਆ। ਕਹਿੰਦਾ ਮਹਾਰਾਜ ਹੁਣ ਫਿਰ ਜਾਣਾ ਪਊ ਆਪਾਂ ਨੂੰ। ਮਹਾਰਾਜ ਕਹਿੰਦੇ ਜਾਣਾ ਪੈਣਾ, ਆਪਣਾ ਮਿੱਤਰ ਆ, ਸਾਥ ਦਿੰਦਾ ਆਪਣਾ, ਬਾਣੀ ਸੁਣਾਉਂਦਾ, ਕੀਰਤਨ ਕਰਦਾ। ਇੱਥੇ ਤਾਂ ਮਿੱਤਰ ਤਾਂ ਅਸੀਂ ਬਣਾ ਲੈਂਦੇ, ਜਦੋਂ ਬਿਪਤਾ ਪੈਂਦੀ ਉਹ ਭੱਜ ਜਾਂਦੇ ਨੇ, ਸੱਚੇ ਮਿੱਤਰ ਨੇ। ਨਾਨਕ ਕਹਿੰਦੇ, ਮਹਾਰਾਜ ਬਾਣੀ ਕਹਿੰਦੀ ਆ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਕਿਹਨਾਂ ਨੂੰ? ਸੱਜਣ ਸੰਤ ਪੱਕਿਆਂ। ਸੱਜਣ ਕੋਈ ਸੰਤ ਪੱਕਾ ਲੱਭ ਲਾ ਜਿਹੜਾ ਤੇਰੀ ਬਾਂਹ ਨਾ ਛੱਡੇ। ਇੱਥੇ ਪੈਸੇ ਹੋਣ ਚਾਰ ਤਾਂ ਮਿੱਤਰ ਬਣ ਜਾਂਦੇ, ਜਦੋਂ ਬਿਪਤਾ ਆਪਾਂ ਨੂੰ ਪੈ ਜਾਵੇ ਕਹੀਦਾ ਸਾਡੀ ਹੈਲਪ ਕਰ ਦਿਓ, ਉਹ ਸਾਰੇ ਭੱਜ ਜਾਂਦੇ। ਉਹ ਕੋਈ ਬਹਾਨਾ ਕੋਈ ਨਾ ਕੋਈ ਆਪਣੇ ਨਾਲ ਹੋਇਆ ਹੀ ਹੁੰਦਾ, ਸਾਰਿਆਂ ਦੇ ਨਾਲ ਵਾਕਿਆ ਕੋਈ ਨਾ ਕੋਈ। ਸਾਧ ਸੰਗਤ ਉਹ ਕਹਿੰਦੇ ਜੇ ਬਣਾਉਣਾ ਫਿਰ ਪਰਮਾਤਮਾ ਨੂੰ, ਉਹਦੇ ਪਿਆਰਿਆਂ ਨੂੰ ਮਿੱਤਰ ਬਣਾ ਆਪਣਾ, ਜਿਹੜੇ ਬਾਂਹ ਨਹੀਂ ਛੱਡਦੇ। ਗੁਰੂ ਨੂੰ ਮਿੱਤਰ ਬਣਾ ਲਾ, ਬਾਂਹ ਫੜਾ ਦੇ, ਤੇਰੀ ਬਾਂਹ ਨਹੀਂ ਛੱਡੂਗਾ, ਅੰਤ ਸਮੇਂ ਵੀ ਉਹ ਸਹਾਈ ਹੋਵੇਗਾ। ਸਾਧ ਸੰਗਤ ਕਹਿੰਦੇ ਆਪਣਾ ਮਿੱਤਰ ਆ ਭਾਈ, ਆਪਾਂ ਨੂੰ ਜਾਣਾ ਪੈਣਾ। ਮਹਾਰਾਜ ਕਹਿੰਦੇ ਫਿਰ ਭਾਈ ਬਾਲਾ ਜੀ ਕਹਿਣ ਲੱਗੇ ਮਹਾਰਾਜ ਦੇਰ ਨਾ ਲਾਓ ਫਿਰ ਚੱਲੀਏ। ਕਹਿੰਦੇ ਚਲੋ। ਮਹਾਰਾਜ ਉੱਥੇ ਪਹੁੰਚ ਗਏ ਜਿੱਥੇ ਬਲੀ ਦੇਣ ਲਈ ਤਿਆਰ ਕੀਤਾ ਹੈ। ਸਮਾਂ ਬਣ ਗਿਆ, ਰਾਜਾ ਵੀ ਆ ਗਿਆ, ਲੋਕ ਵੀ ਆ ਗਏ, ਜਲਾਦ ਵੀ ਆ ਗਿਆ। ਕਹਿੰਦੇ ਰਾਜੇ ਨੇ ਇਸ਼ਾਰਾ ਕੀਤਾ ਜਲਾਦ ਨੂੰ ਵੀ ਸਿਰ ਲਾ ਦੇ ਇਹਦਾ। ਬਲੀ ਇਵੇਂ ਦਿੱਤੀ ਜਾਂਦੀ ਆ, ਆ ਬੱਕਰੇ ਵੀ ਵੱਢਦੇ ਨੇ। ਸਵਾਲ ਜਵਾਬ ਬਹੁਤ ਹੁੰਦੇ ਨੇ ਵੀ ਇਹ ਜਾਇਜ਼ ਆ ਕਿ ਨਜਾਇਜ਼ ਆ। ਬਾਣੀ ਤਾਂ ਕਹਿੰਦੀ ਸਭ ਵਿੱਚ ਹੀ ਜਾਨ ਆ ਵੀ ਸਾਨੂੰ ਕੋਈ ਇਖਤਿਆਰ ਨਹੀਂ ਕਿਸੇ ਨੂੰ ਮਾਰਨ ਦਾ, ਨਾ ਇਹ ਗੁਰੂ ਨਾਨਕ ਦੇ ਘਰ ਦੀ ਮਰਿਆਦਾ। ਖੈਰ ਕੀ ਲੈਣਾ ਇਹਨਾਂ।